ਭਾਜਪਾ ਦੇ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਅਤੇ ਪ੍ਰਸਿੱਧ ਸਮਾਜ ਸੇਵਿਕਾ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਦੇ ਵਿਹੜੇ ਵਿੱਚ ਸਾਉਣ ਮਹੀਨੇ ਵਿੱਚ ਮਨਾਇਆ ਜਾਣ ਵਾਲਾ ਤਿਉਹਾਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਤੀਆਂ ਦੇ ਇਸ ਤਿਉਹਾਰ ਦੌਰਾਨ ਜਿੱਥੇ ਵਿਸ਼ੇਸ਼ ਤੌਰ ਤੇ ਦੇਸ਼ ਦੇ ਸਾਬਕਾ ਮੰਤਰੀ ਸਵਰਗੀ ਅਰੁਣ ਜੇਤਲੀ ਦੀ ਧਰਮ ਪਤਨੀ ਅਤੇ ਮਹਿਲਾ ਮੋਰਚਾ ਦੀ ਸਾਬਕਾ ਪ੍ਰਧਾਨ ਸ਼੍ਰੀਮਤੀ ਰੀਨਾ ਜੇਤਲੀ ਅਤੇ ਭਾਜਪਾ ਦੀ ਪੰਜਾਬ ਸੈਕਟਰੀ ਮੀਨਾ ਸੇਠੀ ਹਾਜ਼ਰ ਹੋਏ। ਉਹਨਾਂ ਨਾਲ ਬ੍ਰਹਮਾ ਕੁਮਾਰੀ ਆਸ਼ਰਮ ਤੋਂ ਸੁਮਨ ਭੈਣ ਜੀ ਵੀ ਮੌਜੂਦ ਸਨ। ਇਸ ਦੌਰਾਨ ਮੇਲੇ ਦਾ ਉਦਘਾਟਨ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਵੱਲੋਂ ਰਿਬਨ ਕੱਟ ਕੇ ਕੀਤਾ ਗਿਆ। ਮੇਲੇ ਦੌਰਾਨ ਜਿੱਥੇ ਸਮੂਹ ਮਹਿਲਾਵਾਂ ਵੱਲੋਂ ਪੰਜਾਬ ਦੀ ਮਹਿਕ ਬਖੇਰਦਾ ਗਿੱਧਾ, ਭੰਗੜਾ, ਬੋਲੀਆਂ ਪੇਸ਼ ਕੀਤੀਆਂ ਗਈਆਂ, ਉੱਥੇ ਹੀ ਸਮੂਹ ਮਹਿਲਾਵਾਂ ਤੇ ਬੱਚਿਆਂ ਵੱਲੋਂ ਡੀਜੇ ਦੀਆਂ ਧੁਨਾਂ ਤੇ ਨੱਚ ਟੱਪ ਕੇ ਇਸ ਮੇਲੇ ਦੀ ਰੌਣਕ ਨੂੰ ਚਾਰ ਚੰਨ ਲਗਾਏ ਗਏ। ਇਸ ਤੋਂ ਇਲਾਵਾ ਸਮਾਗਮ ਦੌਰਾਨ ਮਹਿੰਦੀ ਅਤੇ ਡਰੈਸ ਮੁਕਾਬਲੇ ਵੀ ਕਰਵਾਏ ਗਏ, ਜਦਕਿ ਮਿਸ ਤੀਜ ਵੀ ਕੱਢੀ ਗਈ, ਜਿਨ੍ਹਾਂ ਨੂੰ ਪ੍ਰਬੰਧਕਾਂ ਵੱਲੋਂ ਗਿਫਟ ਦੇ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਗਈ। ਆਪਣੇ ਸੰਬੋਧਨ ਵਿੱਚ ਆਏ ਹੋਏ ਮਹਿਮਾਨਾਂ ਦੇ ਨਾਲ-ਨਾਲ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਨੇ ਸਾਰਿਆਂ ਨੂੰ ਤੀਆਂ ਦੇ ਤਿਉਹਾਰ ਦੀਆਂ ਹਾਰਦਿਕ ਵਧਾਈਆਂ ਦਿੱਤੀਆਂ।
ਮੇਰੀਆਂ ਭੈਣਾਂ, ਮੇਰੀਆਂ ਬੇਟੀਆਂ ਦਾ ਬਹੁਤ ਬਹੁਤ ਸਤਿਕਾਰ, ਤੁਹਾਡਾ ਸਵਾਗਤ। ਤੀਆਂ ਦਾ ਤਿਉਹਾਰ ਪਵਿੱਤਰ ਤਿਉਹਾਰ ਹੈ, ਜਿਸ 'ਚ ਬੇਟੀਆਂ ਆਪਣੇ ਪ- ਮਾਪਿਆਂ ਦੇ ਘਰ ਆ ਕੇ ਔਰ ਸਹੇਲੀਆਂ ਨੂੰ ਮਿਲ ਕੇ ਖੁਸ਼ੀ ਦਾ ਤਿਉਹਾਰ ਹੈ, ਪਿਆਰ ਦਾ ਤਿਉਹਾਰ ਹੈ, ਮੁਹੱਬਤ ਦਾ ਤਿਉਹਾਰ ਹੈ। ਮੇਰੇ ਵੱਲੋਂ ਇਸ ਤਿਉਹਾਰ ਦੀ ਤੁਹਾਨੂੰ ਲੱਖ ਲੱਖ ਵਧਾਈ। ਬੜੇ ਚਾਅ ਦੇ ਨਾਲ ਤੁਸੀਂ ਆਉਂਦੇ ਹੋ ਹਰ ਸਾਲ ਔਰ ਇੱਦਾਂ ਰਲ ਕੇ ਤੀਆਂ ਦਾ ਤਿਉਹਾਰ ਮਨਾਉਂਦੇ ਹੋ। ਇਹ ਤੋਂ ਮੈਨੂੰ ਤਾਕਤ ਮਿਲਦੀ ਹੈ, ਖੁਸ਼ੀ ਮਿਲਦੀ ਹੈ। ਮੇਰੀਆਂ ਬੱਚੀਆਂ, ਮੇਰੀਆਂ ਭੈਣਾਂ, ਮੇਰੀਆਂ ਬੇਟੀਆਂ ਇੱਥੇ ਆ ਕੇ ਤਿਉਹਾਰ ਮਨਾਉਂਦੀਆਂ, ਜਿਹਦੇ ਨਾਲ ਸਾਨੂੰ ਸਾਰਿਆਂ ਨੂੰ ਚੰਗਾ ਲੱਗਦਾ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਹਾਡੀ ਹਰ ਖਾਹਿਸ਼ ਪੂਰੀ ਹੋਵੇ, ਤੁਹਾਡੇ ਬੱਚੇ ਤੰਦਰੁਸਤ ਹੋਣ, ਤਾਕਤਵਰ ਹੋਣ, ਕਹਿਣੇ 'ਚ ਰਹਿਣ ਔਰ ਤੁਹਾਡੇ ਤੁਹਾਡਾ ਨਾਂ ਉੱਚਾ ਕਰਨ। ਬੇਟੀਆਂ ਅ, ਹਮੇਸ਼ਾ ਹੀ ਸਤਿਕਾਰਯੋਗ ਹੁੰਦੀਆਂ। ਤੁਹਾਡੇ ਜੀਵਨ 'ਚ ਜਿਹੜੀਆਂ ਜਿੰਨੀ ਸੇਵਾ ਮਾਪਿਆਂ ਦੀਆਂ ਬੇਟੀਆਂ ਕਰਦੀਆਂ, ਓਨੇ ਬੇਟੇ ਨਹੀਂ ਕਰਦੇ। ਅੱਜ ਦੇ ਇਸ ਪਵਿੱਤਰ ਤਿਉਹਾਰ ਦੀ ਲੱਖ ਲੱਖ ਵਧਾਈ। ਖੁਸ਼ੀਆਂ ਮਾਣੋ, ਤਰੱਕੀਆਂ ਕਰੋ, ਖੁਸ਼ਹਾਲ ਹੋਵੋ ਔਰ ਆਪਣੇ ਜੀਵਨ 'ਚ ਚੰਗੇ ਬਣ ਕੇ, ਤਾਕਤਵਰ ਬਣ ਕੇ, ਸ਼ਕਤੀਸ਼ਾਲੀ ਬਣ ਕੇ ਆਪਣਾ ਜੀਵਨ ਬਤੀਤ ਕਰੋ। ਤੇ ਮੇਰੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ।
ਅੱਜ ਸਾਰੀਆਂ ਮੇਰੀਆਂ ਇੱਥੇ ਆਈਆਂ ਹੋਈਆਂ ਭੈਣਾਂ ਨੂੰ ਤੀਆਂ ਦੀ ਬਹੁਤ ਬਹੁਤ ਵਧਾਈ। ਤੀਆਂ ਦਾ ਤਿਉਹਾਰ ਜਿਹੜਾ ਉਹ ਧੀਆਂ ਨਾਲ ਹੀ ਸੋਹਣਾ ਲੱਗਦਾ ਹੈ। ਔਰ ਅੱਜ ਅਸੀਂ ਇੱਥੇ ਸਾਰੇ ਆਪਣੀਆਂ ਬੇਟੀਆਂ ਨੂੰ ਦੇਖ ਰਹੇ ਹਾਂ, ਸੱਜ ਫੱਬ ਕੇ ਸਾਰੀਆਂ ਰੰਗ ਬਿਰੰਗੀਆਂ ਬੜੀਆਂ ਪਿਆਰੀਆਂ ਲੱਗ ਰਹੀਆਂ ਨੇ। ਮੇਰਾ ਇੱਕ ਛੋਟਾ ਜਿਹਾ ਸਮਾਜ ਨੂੰ ਮੈਸੇਜ ਹੈ ਕਿ ਧੀਆਂ ਨੂੰ ਬਚਾਓ, ਤਾਂ ਹੀ ਇਹ ਸਾਡੇ ਵਿਹੜੇ ਜਿਹੜੇ ਧੀਆਂ ਦੇ ਨਾਲ, ਬੇਟੀਆਂ ਦੇ ਨਾਲ ਸਜੇ ਰਹਿਣਗੇ।
ਇਸ ਤੀਆਂ ਦੇ ਤਿਉਹਾਰ ਮੌਕੇ ਪਹੁੰਚੀਆਂ ਮਹਿਲਾਵਾਂ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕਰ ਰਹੀਆਂ ਸਨ ਉਨ੍ਹਾਂ ਕਿਹਾ ਕਿ ਤੀਆਂ ਦਾ ਤਿਉਹਾਰ ਮਹਿਲਾਵਾਂ ਦਾ ਮਨ ਭਾਉਂਦਾ ਤਿਉਹਾਰ ਹੈ ਤੇ ਇਹ ਤਿਉਹਾਰ ਸਾਨੂੰ ਸਾਰਿਆਂ ਨੂੰ ਆਪਣੇ ਪੁਰਾਤਨ ਵਿਰਸੇ ਦੀ ਯਾਦ ਨੂੰ ਤਾਜ਼ਾ ਕਰਦਾ ਹੈ। ਉਨ੍ਹਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਇਹੋ ਜਿਹੇ ਤਿਉਹਾਰ ਮਿਲ ਜੁਲ ਕੇ ਮਨਾਉਣੇ ਚਾਹੀਦੇ ਨੇ।
ਅੱਜ ਅਸੀਂ ਮੈਡਮ ਸੋਮ ਪ੍ਰਕਾਸ਼ ਜੀ ਦੇ ਘਰ ਤੀਆਂ ਦਾ ਤਿਉਹਾਰ ਮਨਾਉਣ ਲਈ ਇਕੱਠੇ ਹੋਏ ਹਾਂ, ਜੋ ਪਿਛਲੇ ਤੇਰਾਂ ਸਾਲਾਂ ਤੋਂ ਬੜੇ ਹੀ ਹੁੰਮ ਹੁਮਾ ਕੇ ਮਨਾਇਆ ਜਾ ਰਿਹਾ ਹੈ। ਅਸੀਂ ਅੱਜ ਸਭੀ ਡਿਵਾਈਨ ਐਂਜਲ ਦੇ ਮੈਂਬਰਸ ਨੇ ਇੱਥੇ ਆ ਕੇ ਬਹੁਤ ਇੰਜੋਏ ਕੀਤਾ।
ਸਾਵਣ ਮਹੀਨਾ ਤੀਆਂ ਆਈਆਂ, ਇਕੱਠੀਆਂ ਹੋ ਨਣਦਾਂ ਭਰਜਾਈਆਂ। ਹਾਂ, ਇੱਕ ਦੂਜੇ ਨੂੰ ਕਹਿੰਦੀ ਨੀ ਆ ਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ। ਇਹ ਜਿਹੜਾ ਤਿਉਹਾਰ ਹੈ, ਇਹ ਨਣਦ ਤੇ ਭਰਜਾਈ ਦੇ ਪਵਿੱਤਰ ਪਿਆਰ ਦਾ ਤਿਉਹਾਰ ਹੈ। ਇਹ ਤਿਉਹਾਰ ਬੜੀ ਸ਼ਰਧਾ ਨਾਲ ਸਾਡੇ ਪੰਜਾਬ ਵਿੱਚ ਮਨਾਇਆ ਜਾਂਦਾ ਤੇ ਪੰਜਾਬ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਸ਼ਾਇਦ ਕਿਤੇ ਮਨਾਇਆ ਜਾਂਦਾ ਹੋਵੇ। ਇਹ ਪੰਜਾਬ ਦਾ ਬਹੁਤ ਹੀ ਹਰਮਨ ਪਿਆਰਾ ਤੇ ਰਿਸਪੈਕਟ ਵਾਲਾ ਤਿਉਹਾਰ ਹੈ ਤੇ ਸਾਡੇ ਅਨੀਤਾ ਮੈਡਮ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਜੀ ਨੇ ਇਹ ਤਿਉਹਾਰ ਪਹਿਲੀ ਵਾਰ ਸਾਡੇ ਫਗਵਾੜੇ ਵਿੱਚ ਜਦੋਂ ਮਨਾਇਆ ਸੀ ਤੇ ਸਾਨੂੰ ਬੜਾ ਵਧੀਆ ਲੱਗਾ ਸੀ ਕਿ ਸਾਡਾ ਜਿਹੜਾ ਪਿਆਰ ਹੈ, ਮਿਲਵਰਤਨ ਇਸ ਤਿਉਹਾਰ ਨਾਲ ਵਧਿਆ। ਤੇ ਅਸੀਂ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦਾ ਤੇ ਸਰ ਸੋਮ ਪ੍ਰਕਾਸ਼ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਇਹ ਤਿਉਹਾਰ ਸਾਨੂੰ ਤੋਹਫੇ ਦੇ ਵਿੱਚ ਦਿੱਤਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਨਮਸਕਾਰ ਜੀ, ਮੈਂ ਮਿਸਿਸ ਨੀਰੂ ਪੱਬੀ। ਅੱਜ ਅਸੀਂ ਤੀਆਂ ਦਾ ਤਿਉਹਾਰ ਮਨਾਉਣ ਲਈ ਅਰਬਨ ਅਸਟੇਟ ਵਿੱਚ ਇਕੱਠੇ ਹੋਏ ਹਾਂ, ਜਿੱਥੇ ਕਿ ਮਿਸਿਸ ਅਨੀਤਾ ਸੋਮ ਪ੍ਰਕਾਸ਼ ਜੀ ਨੇ ਇਹ ਸਮਾਗਮ ਰਚਿਆ ਹੈ। ਤੀਆਂ ਦੇ ਤਿਉਹਾਰ ਬਾਰੇ ਤੁਹਾਨੂੰ ਪਤਾ ਹੀ ਹੋਏਗਾ ਕਿ ਤੀਆਂ ਦੇ ਤਿਉਹਾਰ ਨੂੰ ਅਸੀਂ ਬੜੇ ਹੀ ਚਾਵਾਂ ਨਾਲ ਮਨਾਉਂਦੇ ਹਾਂ। ਪੁਰਾਣੇ ਸਮੇਂ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਉਣ ਲਈ ਜਿਹੜੀਆਂ ਨਵੀਆਂ ਵਿਆਹੀਆਂ ਕੁੜੀਆਂ ਹੈ, ਉਹ ਆਪਣੇ ਪੇਕਿਆਂ ਦੇ ਪਿੰਡ ਵਿੱਚ ਆਉਂਦੀਆਂ ਹਨ। ਸੱਜੀਆਂ ਸਵਰੀਆਂ ਉਹ ਤਰਿੰਜਣਾਂ ਦੇ ਵਿੱਚ ਬਹਿ ਕੇ ਚਰਖਾ ਕੱਤਦੀਆਂ ਹਨ। ਭਰਜਾਈਆਂ ਤੇ ਨਨਾਣਾਂ ਮਿਲ ਕੇ ਗਿੱਧਾ ਪਾਉਂਦੀਆਂ ਹਨ।
ਖੁਸ਼ੀਆਂ ਦੇ ਨਾਲ ਨਣਦਾਂ ਤੇ ਭਰਜਾਈਆਂ ਇੱਕ ਦੂਜੇ ਨੂੰ ਕਹਿੰਦੀ ਨੀ ਆਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ। ਅੱਜ ਸਾਉਣ ਦੀਆਂ ਤੀਆਂ ਜਿਹੜੀਆਂ ਇਹ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਵੱਲੋਂ ਇੱਥੇ ਅਰਬਨ ਅਸਟੇਟ ਵਿੱਚ ਮਨਾਈਆਂ ਗਈਆਂ ਔਰ ਬਹੁਤ ਹੀ ਅੱਛਾ ਮੈਡਮ ਦਾ ਉਪਰਾਲਾ। ਭੈਣਾਂ, ਧੀਆਂ, ਬੇਟੀਆਂ, ਮਾਵਾਂ ਸਾਰੀਆਂ ਇੱਥੇ ਇਕੱਠੇ ਹੋ ਕੇ ਆਏ ਔਰ ਬਹੁਤ ਹੀ ਸਾਰਿਆਂ ਨੇ ਇੰਜੋਏ ਕੀਤਾ। ਬਹੁਤ ਵਧੀਆ ਤੀਆਂ ਦਾ ਪ੍ਰੋਗਰਾਮ ਮੈਡਮ ਜੀ ਕਰਾਉਂਦੇ ਆ ਔਰ ਹਰ ਸਾਲ ਸਾਰੀਆਂ ਧੀਆਂ ਭੈਣਾਂ ਨੂੰ ਇਸੇ ਦਿਨ ਦਾ ਇੰਤਜ਼ਾਰ ਹੁੰਦਾ ਵੀ ਕਦੋਂ ਮੈਡਮ ਇਹ ਤੀਆਂ ਲਗਾਉਣ ਤੇ ਅਸੀਂ ਜਾਈਏ। ਸਾਰੀਆਂ ਭੈਣਾਂ ਬੜੀਆਂ ਖੁਸ਼ ਆ, ਅਸੀਂ ਵੀ ਬੜੇ ਖੁਸ਼ ਆ ਔਰ ਅਸੀਂ ਮੈਡਮ ਜੀ ਦਾ ਧੰਨਵਾਦ ਕਰਦੇ ਕਿ ਉਹਨਾਂ ਨੇ ਇਹੋ ਜਿਹੇ ਪ੍ਰੋਗਰਾਮ ਫਗਵਾੜੇ 'ਚ ਕੀਤੇ। ਧੰਨਵਾਦ ਜੀ।
ਸਾਵਣ ਦਾ ਮਹੀਨਾ ਬੜੀ ਖੁਸ਼ੀ ਦਾ ਮਹੀਨਾ ਹੈ। ਇਹ ਤਿਉਹਾਰ ਬੜੀ ਖੁਸ਼ੀ ਤੇ ਪਿਆਰ ਨਾਲ, ਉਲਾਸ ਨਾਲ ਮਨਾਇਆ ਜਾਂਦਾ। ਬੀਬੀਆਂ ਨੂੰ ਬੜਾ ਚਾਅ ਹੁੰਦਾ ਸਾਵਣ ਦੇ ਮਹੀਨੇ ਦਾ, ਕਿਉਂਕਿ ਇਹਦੇ ਵਿੱਚ ਤੀਆਂ ਦੀਆਂ ਤਿਆਰੀਆਂ ਕੀਤੀਆਂ ਜਾਂਦੀਆਂ, ਚੂੜੀਆਂ, ਅੱਛੇ ਕੱਪੜੇ, ਬੀਬੀਆਂ ਐਨ ਸਜ ਧਜ ਕੇ ਰਹਿੰਦੀਆਂ ਆ। ਔਰ ਅੱਜ ਅਰਬਨ ਸਟੇਟ ਦੇ ਵਿੱਚ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਹੁਣਾਂ ਵੱਲੋਂ ਹਰੇਕ ਸਾਲ ਦੀ ਤਰ੍ਹਾਂ ਤੀਆਂ ਦਾ ਤਿਉਹਾਰ ਮਨਾਇਆ ਜਾ ਗਿਆ। ਇਹਦੇ ਵਿੱਚ ਬਹੁਤ ਰੌਣਕ ਲੱਗੀ, ਪਿੰਡਾਂ ਤੋਂ ਵੀ ਆਈਆਂ ਬੀਬੀਆਂ, ਗਿੱਧੇ ਭੰਗੜੇ ਪਾਏ ਗਏ, ਸਟੇਜ ਪ੍ਰੋਗਰਾਮ ਕਰਾਏ ਗਏ ਔਰ ਖਾਣ ਪੀਣ ਦਾ ਤੇ ਤੁਹਾਨੂੰ ਪਤਾ ਹੀ ਆ, ਬਹੁਤ ਅੱਛਾ ਪ੍ਰੋਗਰਾਮ ਸੀ। ਅਸੀਂ ਸਾਰਿਆਂ ਨੇ ਗਿੱਧੇ ਪਾਏ, ਬੜਾ ਇੰਜੋਏ ਕੀਤਾ। ਇਹ ਮੈਡਮ ਅਨੀਤਾ ਸੋਮ ਪ੍ਰਕਾਸ਼ ਦਾ ਅਸੀਂ ਬਹੁਤ ਬਹੁਤ thanks ਕਰਦੇ ਆ ਕਿ ਜਿਨ੍ਹਾਂ ਨੇ ਤੀਆਂ ਦਾ ਜਾਗ ਲਾਇਆ। ਪਹਿਲੇ ਤਾਂ ਸਾਨੂੰ ਇੱਥੇ ਪਤਾ ਹੀ ਨਹੀਂ ਸੀ ਹੁੰਦਾ ਕਿ ਤੀਆਂ ਕੀ ਹੁੰਦੀਆਂ। ਉਹਨਾਂ ਨੇ ਆ ਕੇ ਇਹ ਪ੍ਰੋਗਰਾਮ ਸ਼ੁਰੂ ਕੀਤਾ ਔਰ ਹੁਣ ਤੇ ਇੰਨੀ ਅੱਛੀ ਰੌਣਕ ਲੱਗਦੀ ਆ। ਹਰੇਕ ਸਾਲ ਇੰਤਜ਼ਾਰ ਸਾਰੀਆਂ ਬੀਬੀਆਂ ਕਰਦੀਆਂ ਕਿ ਕਦੋਂ ਤੀਆਂ ਦਾ ਤਿਉਹਾਰ ਆਏ ਤਾਂ ਅਸੀਂ ਸਾਰੇ ਇਕੱਠੇ ਹੋਈਏ।
ਸਮਾਗਮ ਦੇ ਅੰਤ ਵਿੱਚ ਜਿੱਥੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ ਆਏ ਹੋਏ ਸਾਰੇ ਹੀ ਮਹਿਮਾਨਾਂ, ਸਹਿਯੋਗੀਆਂ ਤੇ ਸਾਰੇ ਹੀ ਫਗਵਾੜਾ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਆਈਆਂ ਮਹਿਲਾਵਾਂ ਲਈ ਤਰ੍ਹਾਂ ਤਰ੍ਹਾਂ ਦੇ ਪਕਵਾਨਾਂ ਦਾ ਲੰਗਰ ਵੀ ਲਗਾਇਆ।
ਅੱਜ ਬਹੁਤ ਖੁਸ਼ੀ ਦਾ ਦਿਨ ਹੈ। ਸਾਡੇ ਵਿੱਚ ਪੂਰਵ ਪ੍ਰਧਾਨ ਬੀਜੇਪੀ ਲੇਡੀਜ਼ ਮਹਿਲਾ ਦੇ ਸਟੇਟ ਦੇ ਪ੍ਰਧਾਨ ਵੀ ਸਾਡੇ ਵਿੱਚ ਆਏ ਆ। ਇਹਦੇ ਨਾਲ ਸਾਡੀ ਖੁਸ਼ੀ ਹੋਰ ਵੀ ਵੱਧ ਜਾਂਦੀ ਹੈ ਜਦੋਂ ਰੀਨਾ ਜੇਤਲੀ ਜੀ ਆਉਂਦੇ ਆ। ਔਰ ਅੱਜ ਸਾਡੇ ਵਿੱਚ ਡਿਵਾਈਨ ਐਂਜਲ ਕਲੱਬ ਦੇ ਬਹੁਤ ਮੈਂਬਰ ਆਏ ਆ, ਉਹਦੇ ਲਈ ਮੈਨੂੰ ਹੋਰ ਵੀ ਜ਼ਿਆਦਾ ਖੁਸ਼ੀ ਹੈ ਕਿ ਤੁਸੀਂ ਇਸ ਮੇਲੇ ਦੇ ਵਿੱਚ ਮੇਰੇ ਨਾਲ ਮੇਰਾ ਉਤਸ਼ਾਹ ਵਧਾਇਆ। ਮੇਰੀਆਂ ਭੈਣਾਂ, ਪਿੰਡਾਂ ਤੋਂ ਸਰਪੰਚ, ਪੰਚ, ਮੇਰੀਆਂ ਬੇਟੀਆਂ ਜਿੰਨੇ ਵੀ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਤੁਸੀਂ ਹਰ ਸਾਲ ਮੇਰਾ ਸਾਥ ਦਿੰਦੇ ਹੋ। ਅਸੀਂ ਹਰ ਸਾਲ ਰਲ ਕੇ ਮੇਲਾ ਕਰਦੇ ਆਂ ਔਰ ਮੇਰੇ ਅਰਬਨ ਸਟੇਟ ਦੇ ਮੈਂਬਰ ਵੀ ਬਹੁਤ ਅੱਛੇ ਆ, ਹਮੇਸ਼ਾ ਮੇਰੇ ਨਾਲ ਖੜਦੇ ਆ ਉਹ ਵੀ। ਔਰ ਸਾਰਿਆਂ ਦਾ ਮੇਰੇ ਵੱਲੋਂ ਬਹੁਤ ਬਹੁਤ ਸਤਿਕਾਰ।
ਉਹ ਦੇ ਦਾਂਗੇ ਫੋਟੋਆਂ ਦੇ ਦਾਂਗੇ।
ਆਉਣ ਵਾਲਾ ਜਿਹੜਾ ਸਾਲ ਆ, ਆਪਾਂ ਅਗਲੇ ਸਾਲ ਦੀਆਂ ਤੀਆਂ ਦੀ ਅਸੀਂ ਉਡੀਕ ਕਰਨੀ ਆ। ਇਸ ਸਾਲ ਮਨਾ ਲਈ ਆ, ਅਗਲੇ ਸਾਲ ਦੀ ਉਡੀਕ ਕਰੀਦੀ ਹੈ ਕਿ ਤੀਆਂ ਦਾ ਤਿਉਹਾਰ ਆਊਗਾ ਤੇ ਫਿਰ ਮਨਾਵਾਂਗੇ। ਔਰ ਪਰਮਾਤਮਾ ਕਰੇ ਇਹ ਸਾਡੇ ਸਾਰਿਆਂ ਦੇ ਲਈ ਤਿਉਹਾਰ ਇਸੀ ਤਰ੍ਹਾਂ ਆਉਂਦੇ ਰਹਿਣ ਔਰ ਅਸੀਂ ਖੁਸ਼ੀਆਂ ਨਾਲ ਮਨਾਉਂਦੇ ਰਹੀਏ। ਸੋ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਕਰੇ ਐਦਾਂ ਹੀ ਖੁਸ਼ੀਆਂ ਮਾਣਦੇ ਰਹੋ।